ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਅੱਗੇ ਕਰਦਿਆ ਕਰੋ ਸ਼ੇਅਰ ਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਕੱਲ੍ਹ ਕਟਾਈ ਦਾ ਕੰਮ ਚੱਲਿਆ ਗਾ ਸਾਰੀ ਦਿਹਾੜੀ ਤੇ ਅੱਜ ਆਪਾਂ ਮਿੱਟੀ ਫੇਰ ਪਾਉਣੇ ਆਗੇ। ਪਰਸੋਂ ਆਪਾਂ ਸਤਾਈ ਕੁ ਟਰਾਲੇ ਪਾਏ ਸੀਗੇ ਮਿੱਟੀ ਦੇ ਤੇ ਕੱਲ੍ਹ ਉਹਨਾਂ ਨੇ ਚੱਕਤੀ, ਕੁੱਟਣ ਵਾਲਿਆਂ ਨੇ ਮਿੱਟੀ ਅੰਦਰ ਸਿੱਟਤੀ ਆ ਚੱਕ ਕੇ। ਤੇ ਅੱਜ ਮਿੱਟੀ ਦਾ ਕੰਮ ਫੇਰ ਚਲਾਉਣਾ ਗਾ ਤੇ ਦਿਖਾਉਣੇ ਆਗੇ ਤੁਹਾਨੂੰ। ਤੇ ਮੈਂ ਚਾਹ ਲੈ ਕੇ ਜਾਂਦਾ, ਡੈਡੀ ਪਹੁੰਚ ਗਿਆ ਉੱਥੇ ਤੇ ਉਹਨਾਂ ਦਾ ਫੋਨ ਆ ਗਿਆ ਸੀਗਾ ਮਿੱਟੀ ਵਾਲਿਆਂ ਦਾ ਵੀ, ਕਹਿੰਦੇ ਤੁਸੀਂ ਹੋ ਗਏ ਲੇਟ ਤੇ ਅਸੀਂ ਤਾਂ ਪਹੁੰਚ ਗਏ। ਤੇ ਟਾਈਮ ਹੋ ਗਿਆ ਸਾਢੇ ਅੱਠ ਹੋ ਗਏ ਆ। ਤੇ ਵੀਡੀਓ 'ਚ ਐਂਡ ਤੱਕ ਬਣੇ ਰਹੋ ਤੇ ਦਿਖਾਉਣੇ ਆਗੇ ਤੁਹਾਨੂੰ। ਆ ਜਾਓ ਫਿਰ। ਲਓ ਜੀ, ਪਹੁੰਚ ਗਏ ਆਪਾਂ ਤੇ ਟਰੈਕਟਰ ਵੀ ਆ ਗਏ। ਤਿੰਨ ਟਰੈਕਟਰ, ਇੱਕ ਟਰਾਲਾ ਲਾਤਾ ਤੇ ਦੋ ਭਰੇ ਬਾਹਰ ਖੜੇ ਆ ਤੇ ਲੋਡਰ ਵਾਲਾ ਹਜੇ ਆਇਆ ਨਹੀਂ, ਉਹ ਕਢਾਈ ਜਾਂਦਾ ਮਿੰਨਤਾਂ। ਤੇ ਇੰਨਾ ਕੁ ਕੰਮ ਨਿਬੇੜਿਆ ਕੱਲ੍ਹ, ਇੰਨਾ ਹਜੇ ਪਿਆ।
ਦਾ ਆਵਲਾ ਸਹੀ ਹੋ ਉੱਥੇ ਜਾ ਕੇ ਮਿੱਟੀ ਦਾ ਥੋੜੇ ਉਹ ਪਈ ਜਾਂਦੀ।
ਲੋਡਰ ਵਾਲੇ ਨੂੰ ਪੁੱਛ ਲੈ, ਨਹੀਂ ਕਰਾਹਾ ਮੰਗਾਉਣੇ ਆ। ਉਹ ਵੀ ਕੀ ਪਤਾ ਚੱਲੂਗਾ ਕਿ ਨਹੀਂ ਚੱਲਦਾ।
ਉਹ ਯਾਰ ਚੱਲੂਗਾ ਚੱਲੂ।
ਮੂਹਰੇ ਬੈਕ ਲਵਾ ਦੇ। ਸਹੀ ਆ, ਸਹੀ ਆ, ਹੁਣ ਦੇ।
ਇੱਕ ਹੋਰ ਆ ਗਿਆ।
ਲਵਾ ਕੇ ਚਲੋ ਬੈਕ ਕਰਕੇ।
ਰੈਡ ਦਾ ਪੰਜ ਛੇ ਹੋ ਗਿਆ ਨਾ।
ਚੱਲ ਚੱਲ ਚੱਲ, ਬਸ ਇਦੂ ਮਗਰ ਨਹੀਂ ਜਾਂਦਾ। ਦੂਜਾ ਟਰਾਲਾ ਇਹ, ਤੀਜਾ ਬਾਹਰ ਖੜਾ ਭਰਿਆ। ਲਓ ਜੀ, ਪਹੁੰਚ ਗਿਆ ਲੋਡਰ ਵਾਲਾ। ਇਧਰੋਂ ਚੱਕ ਚੱਕ ਕੇ ਉਧਰ ਲੈ ਜਾਣੀ ਆ ਵਿੱਚ। ਚੱਲੀ ਜਾਂਦਾ ਕੰਮ, ਟਾਈਮ ਵਾਹਵਾ ਲਾ ਦੂ ਇਹ।
ਹਾਂਜੀ, ਹੁਣ ਮੈਂ ਪਹੁੰਚ ਗਿਆ ਘਰੇ ਤੇ ਆਪਣਾ ਮਿੱਟੀ ਪਾਉਣ ਦਾ ਕੰਮ ਚੱਲ ਰਿਹਾ। ਤੇ ਅੱਜ ਪੰਦਰਾਂ ਕੁ ਟਰਾਲੇ ਆਪਾਂ ਹੋਰ ਸਟਾ ਲਏ ਆ। ਹੁਣ ਆਪਣੇ ਕੋਲੇ ਥਾਂ ਹੈ ਨਹੀਂ ਗਾ ਹੋਰ ਸਟਾਉਣ ਵਾਸਤੇ ਮਿੱਟੀ, ਤੇ ਜਿਹੜੇ ਉਹ ਬੰਦੇ ਹੈਗੇ ਉਹਨਾਂ ਨੂੰ ਹਜੇ ਮਿੱਟੀ ਕੁੱਟਣ ਵਾਲੇ, ਉਹਨਾਂ ਨੂੰ ਦੋ ਦਿਨ ਹੋਰ ਲੱਗ ਜਾਣਗੇ ਹਜੇ ਮਿੱਟੀ ਕੁੱਟਣ 'ਚ। ਤੇ ਮਿਸਤਰੀ ਆਊਗਾ ਪੰਜ ਛੇ ਤੀਹ ਤਰੀਕ ਤੱਕ ਮਿਸਤਰੀ ਆਊਗਾ। ਤੇ ਦੂਜੀ ਗੱਲ ਆ ਗਈ ਆਪਣੀ ਵੀ ਅੱਜ ਹੈਗਾ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ, ਅੱਜ ਦੋ ਹਜ਼ਾਰ ਚੌਵੀ ਦਾ ਹੈਗਾ ਲਾਸਟ ਦਿਨ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਰਿਹਾ ਦੋ ਹਜ਼ਾਰ ਚੌਵੀ। ਹਾਂਜੀ, ਤੇ ਤੀਜੀ ਗੱਲ ਆਪਣੀ ਹੈਗੀ ਆ ਵੀ ਆਪਾਂ ਵੀ ਦੋ ਹਜ਼ਾਰ ਪੱਚੀ 'ਚ ਐਨ ਖਿੱਚ ਕੇ ਰੱਖਾਂਗੇ ਕੰਮ ਨੂੰ, ਤੇ ਕਰੋ ਸਪੋਰਟ ਫਿਰ ਆਪਣੇ ਚੈਨਲ ਨੂੰ। ਬਹੁਤ ਨਵੀਆਂ ਨਵੀਆਂ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਤੁਹਾਨੂੰ ਆਪਣੇ ਚੈਨਲ 'ਤੇ। ਤੇ ਖਿੱਚੀ ਰੱਖੋ ਕੰਮ ਤੇ ਸ਼ੇਅਰ ਸ਼ੂਰ ਕਰ ਦਿਆ ਕਰੋ ਵੀਡੀਓ ਨੂੰ ਅੱਗੇ, ਤੇ ਨਾਲ ਸਬਸਕ੍ਰਾਈਬ ਕਰ ਲਿਆ ਕਰੋ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ। ਕਮੈਂਟ ਕਰਨ ਨਾਲ ਮੈਨੂੰ ਪਤਾ ਲੱਗਦਾ ਗਾ ਵੀ ਕਿਹੜੀ ਆਪਣੀ ਚੀਜ਼ ਵੀਡੀਓ ਬਣਾਈ ਵੀ ਵਧੀਆ ਅਤੇ ਕਿਹੜੀ ਆਪਾਂ ਨੂੰ ਸੁਧਾਰ ਕਰਨਾ ਚਾਹੀਦਾ। ਅਤੇ ਕਮੈਂਟ ਕਰ ਦਿਆ ਕਰੋ। ਅਤੇ ਇੱਕ ਐਂ ਜ਼ਰੂਰ ਦੱਸਿਓ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੋ, ਕਿਹੜੇ ਕਿਹੜੇ ਪਿੰਡ ਤੋਂ ਜਾਂ ਕਿਹੜੇ ਕਿਹੜੇ ਸ਼ਹਿਰ ਤੋਂ, ਮੈਨੂੰ ਵੀ ਪਤਾ ਲੱਗੇ ਮਾੜਾ ਜਿਹਾ ਵੀ ਆਪਣੀ ਵੀਡੀਓ ਕਿੱਥੋਂ ਤੱਕ ਜਾਂਦੀ ਆ। ਅਤੇ ਜਿੰਨੇ ਵੀ ਬੰਦੇ ਦੇਖਦੇ ਹੁੰਦੇ ਆਪਣੀ ਵੀਡੀਓ, ਅਤੇ ਸਾਰੇ ਜਣੇ ਕਮੈਂਟ, ਇੱਕ ਇੱਕ ਕਮੈਂਟ ਜ਼ਰੂਰ ਕਰੋ, ਆਪਦੇ ਪਿੰਡ ਦਾ ਨਾਂ ਜਾਂ ਸ਼ਹਿਰ ਦਾ ਨਾਂ ਜਾਂ ਆਪਦੇ ਜ਼ਿਲ੍ਹੇ ਦਾ ਨਾਂ ਲਿਖ ਦਿਓ, ਅਤੇ ਇਹਦੇ ਨਾਲ ਮੈਨੂੰ ਪਤਾ ਲੱਗ ਜੂਗਾ ਵੀ ਆਪਣੀ ਵੀਡੀਓ ਕਿੱਥੋਂ ਤੱਕ ਕਿੱਥੋਂ ਤੱਕ ਪਹੁੰਚਦੀ ਹੈਗੀ। ਬਾਕੀ ਆ ਜਾਓ ਤੁਹਾਨੂੰ ਦਿਖਾਉਣੇ ਆਗੇ ਵੀ ਮਿੱਟੀ ਵਾਲੇ ਨੇ ਹੁਣ ਕੰਮ ਕਿੱਥੋਂ ਤੱਕ ਪਹੁੰਚਾਤਾ। ਲਓ ਜੀ, ਧੁੱਪ ਨਿਕਲੀ ਵੀ ਆ ਤੇ ਸੇਕਦੇ ਆਂਗੇ ਧੁੱਪ। ਅੱਜ ਧੁੱਪ ਨਿਕਲੀ ਆਈ ਵਾਵਾ। ਤੇ ਇੱਕ ਨਾ ਆਹ ਆਪਣੇ ਜਿਹੜੀਆਂ ਸਿਆਲ 'ਚ ਹੋਣ ਲੱਗ ਜਾਂਦੀ ਹੁੰਦੀ ਆਪਣੇ। ਹਾਂਜੀ, ਧੁੱਪ ਨਿਕਲੀ ਵੀ ਆ ਤੇ ਬੈਠੇ ਆਂਗੇ ਧੁੱਪੇ। ਤੇ ਇੱਕ ਤੁਹਾਨੂੰ ਮੈਂ ਚੀਜ਼ ਦੱਸਦਾ ਵੀ ਆਪਣੇ ਜਦੋਂ ਸਿਆਲ ਹੋਣਾ ਸ਼ੁਰੂ ਹੋ ਗਿਆ, ਧੁੰਦਾਂ ਪੈਣ ਲੱਗ ਗਈਆਂ ਤੇ ਪੈਰਾਂ 'ਤੇ ਖੁਰਕ ਹੋਣ ਲੱਗ ਜਾਂਦੀ ਹੈ। ਦਿਖਾਉਣਾ ਮੈਂ ਤੁਹਾਨੂੰ। ਆਹ ਜਿਵੇਂ ਮੇਰੇ ਆ ਆਹ ਵੇਖੋ, ਇੱਧਰੋਂ ਸੋਜ ਜਿਹੀ ਹੋਈ ਜਾਂਦੀ ਹੈ ਨਾ। ਤੇ ਨਾ ਤਾਂ ਹੁਣ ਕੋਈ ਬੂਟ ਪਾ ਸਕਦੇ ਹਾਂ, ਤੇ ਜਦੋਂ ਬੂਟ ਪਾਉਂਦੇ ਹਾਂ ਖੁਰਕ ਹੋਣ ਲੱਗ ਜਾਂਦੀ ਹੈ। ਤੇ ਹੁਣ ਇੰਨੀ ਠੰਡ 'ਚ ਵੀ ਚੱਪਲਾਂ ਪਾ ਕੇ ਰੱਖਣੀਆਂ ਪੈਂਦੀਆਂ। ਹੁਣ ਤਾਂ ਚੱਲ ਘਰੇ ਹੁੰਦੇ ਹਾਂ, ਜਦੋਂ ਜਦੋਂ ਬਾਹਰ ਜਾਂਦੇ ਆਗੇ ਉਹ ਤਾਂ ਚੱਲ ਬੂਟ ਹੀ ਪਾਉਣੇ ਪੈਂਦੇ ਆ, ਹੁਣ ਪਿੰਡ 'ਚ ਆਏ ਚੱਪਲਾਂ ਪਾ ਕੇ ਤੁਰੇ ਫਿਰਦੇ ਆ। ਅਤੇ ਜੇ ਇਹਦਾ ਕੋਈ ਹੱਲ ਹੈਗਾ ਤਾਂ ਜ਼ਰੂਰ ਦੱਸਿਓ। ਇੱਕ ਆਪਾਂ ਜਦੋਂ ਖੁਰਕ ਜਿਹੀ ਹੋਣ ਲੱਗ ਜਾਂਦੀ ਆ, ਤੱਤੇ ਪਾਣੀ ਨਾਲ ਧੋ ਲੈਂਦੇ ਹਾਂ ਜਦੋਂ, ਉਦੋਂ ਅੱਧਾ ਘੰਟਾ ਹਟ ਜਾਂਦੀ ਆ ਅਤੇ ਉਦੋਂ ਬਾਅਦ ਫੇਰ ਦੂਜੇ ਦਿਨ ਆਈ। ਕੋਈ ਇਹਦਾ ਪੱਕਾ ਹੱਲ ਨਹੀਂ ਹੈਗਾ, ਜਾਂ ਇਹਦੀਆਂ ਗੋਲੀਆਂ ਖਾਂਦੇ ਹਾਂ ਅਤੇ ਉਦੋਂ ਹਟਦੀ ਆ ਕਿ ਕੋਈ ਘੰਟਾ ਦੋ ਘੰਟੇ। ਅਤੇ ਜੇ ਕਿਸੇ ਨੂੰ ਕੋਈ ਇਹਦਾ ਪੱਕਾ ਹੱਲ ਪਤਾ ਗਾ ਖੁਰਕ ਦਾ ਜਿਹੜੀ ਅਤੇ ਸੋਜ ਜਿਹੀ ਦਾ ਸਿਆਲ 'ਚ ਹੁੰਦੀ ਹੈ ਜਿਹੜੀ, ਅਤੇ ਜ਼ਰੂਰ ਦੱਸਿਓ ਕਮੈਂਟ ਕਰਕੇ। ਅਤੇ ਹੁਣ ਐਂ ਚੱਪਲਾਂ ਪਾ ਕੇ ਜਾਣਾ ਪੈਂਦਾ ਇੰਨੀ ਠੰਡ 'ਚ ਵੀ, ਪੈਰ ਤਾਂ ਠਰਦੇ ਹੈਗੇ, ਕੀ ਕਰੀਏ ਹੁਣ ਫਿਰ। ਇਹ ਜਲੂਣ ਜਿਹੀ ਬਾਹਲੀ ਭੈੜੀ ਹੁੰਦੀ ਆ ਇਹ, ਇਹ ਜਿਹਨੂੰ ਜਿਹਦੇ ਹੁੰਦੀ ਹੈਗੀ ਉਹਨੂੰ ਹੀ ਪਤਾ ਹੁੰਦਾ। ਅਤੇ ਦੇਖਣ ਵਾਲੇ ਨੂੰ ਤਾਂ ਐਂ ਲੱਗਦਾ ਹੋਊਗਾ ਪਤਾ ਨਹੀਂ ਇਹਦੇ ਕੋਲ ਬੂਟ ਹੀ ਹੈ ਨਹੀਂ ਵੀ ਚੱਪਲਾਂ ਪਾਈ ਫਿਰਦਾ। ਅਗਲੇ ਨੂੰ ਅਗਲੇ ਅੰਦਰਲੀ ਗੱਲ ਦਾ ਨਹੀਂ ਨਾ ਪਤਾ ਹੁੰਦਾ। ਅਤੇ ਜ਼ਰੂਰ ਦੱਸਿਓ ਜੇ ਕਿਸੇ ਨੂੰ ਪਤਾ ਹੋਇਆ, ਅਤੇ ਫਿਰ ਆਪਾਂ ਕਰਕੇ ਦੇਖਾਂਗੇ। ਲਓ ਜੀ, ਆਹ ਵੀ ਮਾਸੂਮ ਜਿਹਾ ਜਾਨਵਰ ਆ, ਕਾਟੋ। ਆਹ ਮੂੰਗਫਲੀਆਂ ਦੇ ਇੱਥੇ ਛਿਲਕੇ ਸੀਗੇ, ਉਹ ਖਾਈ ਜਾਂਦੀ ਹੈ। ਗਿਰੀ ਭਾਲਦੀ ਹੈ ਵਿੱਚੋਂ ਗਿਰੀ। ਦੋ ਹੱਥ ਆ, ਦੋ ਪੈਰ ਆ। ਇਹ ਆ ਗਈ, ਆ ਗਈ, ਉਧਰ ਭੱਜ ਗਈ, ਭੱਜ ਗਈ। ਆ ਉੱਤੇ ਚੜ੍ਹ ਗਈ ਸੀ। ਉਧਰ ਰਹਿੰਦੀਆਂ ਇਹ ਕਿੱਕਰ ਦੇ ਤਾਂ। ਉਹ ਆ ਗਏ ਇੱਧਰ, ਉਹ ਪਿਆ ਸੀ ਰੋਟੀਆਂ ਉਹਦੇ 'ਚ, ਚੱਕ ਕੇ ਲਿਆਊ ਇਹ। ਚੱਕ ਲਾ, ਚੱਕ ਲਾ। ਇੱਕ ਬੁਰਕੀ ਸਬਰ ਹੈਗਾ, ਇੱਕ ਬੁਰਕੀ ਚੱਕੀ ਆ, ਸਾਰੀ ਰੋਟੀ ਨਹੀਂ ਚੱਕੀ। ਦੇਖੋ ਇਹਦਾ ਖਾਣ ਦਾ ਤਰੀਕਾ, ਹੱਥਾਂ ਨਾਲ ਖਾਂਦੀ ਆ ਉਹ ਬੰਦੇ ਵਾਂਗੂ, ਤੋੜ ਤੋੜ ਕੇ ਬੁਰਕੀਆਂ। ਪਾ ਲਿਆ ਵਾਢਾ ਸਾਰੀ ਰੋਟੀ ਨੇ। ਖਾਲਾ ਖਾਲਾ, ਤੇਰੇ ਵਾਸਤੇ ਰੱਖਿਆ।
ਇਸ ਹਿਸਾਬ ਨਾਲ ਤਾਂ ਸਾਰੀਆਂ ਖਾ ਜੂ ਇਹ। ਚੱਲ ਅੱਧੀਆਂ ਲੈ, ਉਹ ਭੱਜ ਗਈ। ਮੇਰੀ ਆਵਾਜ਼ ਸੁਣ ਕੇ ਭੱਜ ਗਈ, ਉਹ ਚੜ੍ਹ ਗਈ। ਲਓ ਜੀ, ਦੋ ਚਿੜੀਆਂ ਵੀ ਆ ਗਈਆਂ। ਇਹਨੂੰ ਕੀ ਕਹਿੰਦੇ ਹੁੰਦੇ ਆ? ਬੁਲੀ ਚਿੜੀ। ਆਹ ਕਾਲੀ ਚਿੜੀ ਆ, ਉਹ ਡੱਬ ਖੜਬੀ ਦੀ ਚਿੜੀ ਆ। ਚਿੜੀਆਂ ਖਤਮ ਹੋ ਗਈਆਂ ਹੁਣ, ਬਹੁਤ ਘੱਟ ਰਹਿ ਗਈਆਂ ਅੱਗੇ ਨਾਲੋਂ, ਕਿਉਂਕਿ ਕਿਤੇ ਆਲ੍ਹਣੇ ਉਲ੍ਹਣੇ ਪਾਉਣ ਨੂੰ ਥਾਂ ਨਹੀਂ ਰਿਹਾ। ਦਰੱਖਤ ਆਪਾਂ ਊਂ ਚੱਕ ਤੇ ਵੱਢ ਤੇ, ਉਹ ਤਾਂ ਆਪਾਂ ਕੋਈ ਰਹਿਣ ਨਹੀਂ ਦਿੰਦੇ। ਉਹਦਾ ਜਦੋਂ ਕੋਈ ਮਾੜਾ ਜਿਹਾ ਕਿਤੇ ਆਉਂਦਾ ਕੋਈ ਕਿਤੇ ਵੱਟ 'ਤੇ, ਉਹ ਤਾਂ ਆਪਾਂ ਕਹਿ ਦਿੰਦੇ ਹਾਂ ਵੀ ਚੱਕ ਦਿਓ, ਇਹ ਤਾਂ ਫਸਲ ਖਰਾਬ ਕਰਦਾ, ਕੀ ਕਰਾਉਣਾ ਇਹ ਤੋਂ। ਅਤੇ ਦੂਜਾ ਅੱਗੇ ਛੱਪਰ ਛੁੱਪਰ ਹੁੰਦੇ ਸੀਗੇ ਕੱਚੇ, ਆਹ ਸਰ ਸੁਰ ਦੇ, ਤਾਂ ਕਰਕੇ ਵੀ ਅਤੇ ਉਹ 'ਤੇ ਆਲ੍ਹਣੇ ਉਲ੍ਹਣੇ ਪੈ ਜਾਂਦੇ ਸੀਗੇ। ਆਹ ਫਿਰਦੀ ਇੱਕ ਹੀ ਆ, ਆ ਗਈ ਆ ਗਈ ਆ ਗਈ। ਇਹਦੀ ਲੱਤ ਜਿਹੀ ਕਿਵੇਂ, ਲੱਤ ਹੀ ਜਾਣੀ ਇਹਦੀ ਵੱਢੀ ਵੀ ਆ ਲੱਤ, ਲੰਗੜੀ ਆ ਇਹ, ਲੰਗੜੀ ਚਿੜੀ। ਇਹ ਵੀ ਉਹ ਬੱਠਲ ਕੰਨੀ ਜਾਊ। ਲੰਗੜੀ ਚਿੜੀ ਨਹੀਂ ਨਹੀਂ ਹੈਗੀ ਆ ਇਹਦੀ ਲੱਤ ਬਈ। ਉਹ ਲੰਗੜੀ ਚਿੜੀ ਹੋਰ ਸੀਗੀ ਇੱਕ, ਉਹ ਇੱਥੇ ਆਈ ਸੀ, ਉਹਦੀ ਲੱਤ ਵੱਢੀ ਵੀ ਸੀ। ਇੱਕ ਉਹ ਪਰੇ ਫਿਰਦੀ ਆ ਬੂਟਾਂ ਕੋਲੇ। ਕਾਟੋਆਂ ਦੋ ਹੋ ਗਈਆਂ, ਦੂਜੀ ਨੂੰ ਵੀ ਸੱਦ ਲਈ ਮੇਰੇ ਹਿਸਾਬ ਨਾਲ ਆਵੇ। ਤਾਂ ਗਈ ਸੀ ਨਾ, ਬਾਜ ਮਾਰ ਕੇ ਲਿਆਈ ਹੋਊ ਵੀ ਥੱਲੇ ਰੋਟੀਆਂ ਆ ਜਾ ਖਾ ਕੇ। ਆਵੇ ਚੱਕੀ ਫਿਰਦੀ ਆ ਰੋਟੀਆਂ ਬੁਰਕੀ ਜੀ। ਦੇਖੋ ਕਿੱਥੇ ਬੈਠੀ ਕਾਟੋ ਆ ਕੇ ਜਮਾਂ ਕੋਲੇ ਮੇਰੇ। ਦੇਖੋ ਇਹਦਾ ਖਾਣ ਦਾ ਤਰੀਕਾ, ਚੱਕ ਲਾ ਬੱਠਲ ਚੋਂ। ਉਹ ਵੱਜ ਗਈ। ਨਜ਼ਾਰੇ ਆ ਹਨਾ ਜਾਨਵਰਾਂ ਨੂੰ, ਕੋਈ ਟੈਨਸ਼ਨ ਨਹੀਂ, ਕੋਈ ਫਿਕਰ ਨਹੀਂ, ਖਾਣ ਪੀਣ ਨੂੰ ਤਾਂ ਮਿਲ ਹੀ ਜਾਂਦਾ ਇਹਨਾਂ ਨੂੰ। ਆਹ ਦੇਖੋ ਨਜ਼ਾਰੇ ਆ ਜਮਾਂ। ਆਪਾਂ ਨੂੰ ਉਹ ਟੈਨਸ਼ਨ ਆ, ਆਹ ਨਹੀਂ ਉਹ ਕਰਨਾ, ਉਹ ਨਹੀਂ ਆਹ ਕਰਨਾ ਸੀ, ਆਹੀ ਟੈਨਸ਼ਨਾਂ ਨਹੀਂ ਮੁੱਕਦੀਆਂ ਆਪਾਂ ਨੂੰ। ਚਲੋ ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਆਪਣੀ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ।